ਗੁਰੂ ਪਿਆਰਿਓ, ਆਪਾਂ ਦਰਸ਼ਨ ਕਰ ਰਹੇ ਹਾਂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ, Gurudwara Shri Bhatha Sahib, RoopNagar। Sahib Shri Guru Gobind Singh ji ਮਹਾਰਾਜ ਇਸ ਅਸਥਾਨ ਤੇ ਚਾਰ ਵਾਰ ਆਏ ਨੇ ਜੀ। ਪਹਿਲੀ ਵਾਰ ਸੋਲਾਂ ਸੌ ਅਠਾਸੀ ਈਸਵੀ ਯਾਨੀ ਕਿ ਸਤਾਰਾਂ ਸੌ ਪੰਤਾਲੀ ਬਿਕਰਮੀ ਨੂੰ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਜਾਂਦਿਆਂ ਪਿੰਡ ਕੋਟਲਾ ਨਿਹੰਗ ਦੇ ਪਾਸ ਰੋੜਾਂ ਦੇ ਭੱਠੇ ਤੇ ਪਹੁੰਚੇ। ਭੱਠਾ ਪੂਰੀ ਤਰ੍ਹਾਂ ਦਗ-ਦਗ ਕਰਕੇ ਜਲ ਰਿਹਾ ਸੀ। ਗੁਰੂ ਜੀ ਨੇ ਭੱਠਾ ਮਜ਼ਦੂਰਾਂ ਤੋਂ ਕੁਝ ਸਮਾਂ ਠਹਿਰਨ ਲਈ ਜਗ੍ਹਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਲਾਪਰਵਾਹੀ ਜਾਂ ਮਜ਼ਾਕੀਆ ਲਹਿਜੇ ਨਾਲ ਭੱਠੇ ਵੱਲ ਇਸ਼ਾਰਾ ਕੀਤਾ। ਗੁਰੂ ਜੀ ਨੇ ਇਹਨਾਂ ਦੀ ਨੀਅਤ ਨੂੰ ਸਮਝ ਲਿਆ ਅਤੇ ਨੀਲੇ ਘੋੜੇ ਦੀ ਵਾਂਗ ਹਿਲਾਈ ਤਾਂ ਘੋੜਾ ਭੱਠੇ ਤੇ ਚੜ੍ਹ ਗਿਆ ਅਤੇ ਘੋੜੇ ਦੇ ਅਗਲੇ ਪੌੜਾਂ ਦੇ ਲੱਗਦਿਆਂ ਹੀ ਭੱਠਾ ਅਜੀਬ ਢੰਗ ਨਾਲ ਠੰਡਾ ਹੋ ਗਿਆ। ਗੁਰੂ ਮਹਾਰਾਜ ਨੇ ਗੁਰਬਾਣੀ ਦਾ ਉਚਾਰਨ ਕੀਤਾ। ਤਪਤ ਮਾਹ ਠਾਂਡ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਅਤੇ ਦੂਜੀ ਵਾਰ ਗੁਰੂ ਮਹਾਰਾਜ ਜੀ ਸੋਲਾਂ ਸੌ ਚੁਰਾਨਵੇਂ ਈਸਵੀ ਜਾਣੀ ਕਿ ਸਤਾਰਾਂ ਸੌ ਇਕਵੰਜਾ ਬਿਕਰਮੀ ਨੂੰ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਦੀ ਮੰਗਣੀ ਸਮੇਂ ਸੱਦੇ ਤੇ ਆਏ ਅਤੇ ਇੱਥੇ ਠਹਿਰ ਕੇ ਹੀ ਕਿਲ੍ਹੇ ਵਿੱਚ ਗਏ। ਤੀਜੀ ਵਾਰ ਗੁਰੂ ਮਹਾਰਾਜ ਜੀ ਸਤਾਰਾਂ ਸੌ ਵੀਹ ਈਸਵੀ ਜਾਣੀ ਕਿ ਸਤਾਰਾਂ ਸੌ ਉਣਾਹਠ ਬਿਕਰਮੀ ਨੂੰ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ ਭੱਠੇ ਦੇ ਸਥਾਨ ਤੇ ਪਹੁੰਚੇ ਅਤੇ ਇੱਥੇ ਰੁਕ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਅਤੇ ਅਨੰਦਪੁਰ ਸਾਹਿਬ ਚਲੇ ਗਏ। ਅਤੇ ਚੌਥੀ ਵਾਰ ਗੁਰੂ ਮਹਾਰਾਜ ਜੀ ਸਤਾਰਾਂ ਸੌ ਚਾਰ ਈਸਵੀ ਜਾਣੀ ਕਿ ਛੇ ਪੋਹ ਸਤਾਰਾਂ ਸੌ ਬਾਹਠ ਬਿਕਰਮੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਦਾ ਲਈ ਵਿਦਾ ਸਮੇਂ ਇਹ ਕਿਲ੍ਹਾ ਖਾਲੀ ਕਰਕੇ ਸ਼ਾਹੀ ਟਿੱਬੀ ਦੇ ਪਾਸ ਆਏ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰੋ ਜੀ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ ਜੀ।